ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਕਿਵੇਂ ਜੀ ਸਾਰੇ? ਉਮੀਦ ਆ ਠੀਕ ਠਾਕ ਹੋਵੋਗੇ। ਤੇ ਲਓ ਜੀ, ਅੱਜ ਦਾ ਬਲੌਗ ਕਰ ਦਿੱਤਾ ਸਟਾਰਟ। ਤਾਂ ਅੱਜ ਦਾ ਬਲੌਗ ਆ ਵੀ ਮੰਜੀਆਂ ਦੀ ਕਰਾਂਗੇ ਸਫਾਈ, ਕਿਉਂਕਿ ਡੇਲੀ ਡੱਟਦੀਆਂ ਨੇ ਤੇ ਖਾਣਾ ਪੀਣਾ ਖਾਈਦਾ ਤੇ ਸਬਜ਼ੀਆਂ ਵਗੈਰਾ ਲੱਗ ਜਾਂਦੀਆਂ ਨੇ ਤੇ ਬਹੁਤ ਜ਼ਿਆਦਾ ਬੁਰੀਆਂ ਲੱਗਦੀਆਂ ਨੇ। ਤੇ ਇਸ ਕਰਕੇ ਅਸੀਂ ਮੰਜੀਆਂ ਨੂੰ ਧੋਵਾਂਗੇ, ਕਿਉਂਕਿ ਵਾਣ ਵੀ ਗੰਦਾ ਹੋ ਜਾਂਦਾ, ਵੀ ਬੁਰਾ ਲੱਗਦਾ ਵਾ। ਤੇ ਇਹ ਅਸੀਂ ਸਰਫ ਘੋਲਿਆ ਹੋਇਆ ਵਾ ਤੇ ਇਹ ਜਿਹੜੇ ਕੱਪੜੇ ਧੋਣ ਵਾਲਾ ਬੁਰਸ਼ ਦੇ ਨਾਲ ਅਸੀਂ ਚੰਗੀ ਤਰ੍ਹਾਂ ਸਾਫ਼ ਕਰਾਂਗੇ, ਘੱਟਾ ਵਗੈਰਾ ਜਿਹੜਾ ਪਿਆ ਹੁੰਦਾ ਵਾ। ਕਿੰਨਾ ਗੰਦਾ ਗੰਦਾ ਲੱਗਣ ਡਿਆ ਨਾ ਪਾਣੀ।
ਮਾੜਾ ਜਿਹਾ ਗੇੜ, ਉਹ ਗੇੜ ਠੰਡੀ।
ਚੱਲ ਫੜ।
ਲੈ ਆਓ।
ਹੈ, ਚੱਲ ਫੜਿਆ। ਕਿਆ ਨਹੀਂ, ਤੇ ਵੀ ਸਰਫ ਮਾਰ ਦੇ ਹੁਣ। ਬੰਦ ਕਰ। ਇਹਦਾ ਕਿੰਨਾ ਕਾਲਾ ਵਾਣ ਹੋਇਆ, ਇਹ ਬਾਹਰ ਹੀ ਰਹਿੰਦੀ ਨਾ।
ਕੀ?
ਮੈਂ ਇਹਦਾ ਕਾਲਾ ਕਿੰਨਾ ਵਾਣ ਹੋਇਆ, ਇਹ ਬਾਹਰ ਹੀ ਰਹਿੰਦੀ ਨਾ।
ਹੂੰ, ਧੁੱਪ ਪੈਂਦੀ ਰਹਿੰਦੀ ਹੈ।
ਉਹ ਅੰਦਰ ਨਾਲੇ ਬਾਹਰ ਰਹਿੰਦੀ। ਹੋ ਗਿਆ ਨਾ ਚਿੱਟਾ। ਥੱਲੇ
ਗੰਦਾ ਪਾਣੀ।
ਗੰਦਾ ਪਾਣੀ ਪੁੱਠੀ ਕਰ ਦੇਣਾ। ਪੱਤਾ ਪੁੱਤਾ ਪਿਆ ਹੁੰਦਾ ਨਾ ਉੱਤੇ, ਸਬਜ਼ੀ ਸੁਬਜ਼ੀ ਦੀ ਰੁੜ ਜਾਂਦੀ ਆ। ਵੇਲਾ ਅੱਗੇ ਮੈਂ ਕਿੰਨੀ ਚਿੱਟੀ ਹੋਈ ਹਨਾ ਜਿਉਂ ਵਿੱਚ
ਉਹ ਕਲੀ ਲੱਥ ਗਈ ਪਾਣੀ ਪੈਣ ਕਰਕੇ। ਆਹ ਤਾਂ
ਲੱਥ ਜੂਗਾ।
ਛੱਪੜ।
ਹੁਣੇ ਸੁੱਕ ਜਾਣਾ ਜਿੰਨੀ ਗਰਮੀ। ਮੁਸ਼ਕ ਜੀ ਆਉਂਦੀ।
ਉਧਰ ਉਹ ਪਾਣੀ ਕਿੱਦਾਂ ਨਿਕਲਦਾ? ਮੁਸ਼ਕਿਲ ਹੀ ਹੁੰਦੀ ਨਾ।
ਹੁਣ ਮੋਟਰਸਾਈਕਲ ਧੋਣਾ? ਮੋਟਰਸਾਈਕਲ ਫਿਰ ਪਰੇ ਸਾਈਡ ਤੇ ਆ ਕੇ ਧੋਣਾ ਪੈਣਾ।
ਧੋਤਾ ਤੇ ਹੈ ਕੱਲ।
ਧੋਣ ਦੇ ਧੋਂਦਾ, ਨਾਲੇ ਨਹਾ ਲਿਓ।
ਇੱਧਰ ਵੀ ਪਾ ਦੇ ਬੂਟਿਆਂ ਨੂੰ ਪਾਣੀ।
ਥੋੜਾ ਪਾਉਣੀ ਥੱਲੇ।
ਚੱਲ ਛੱਡ ਦੇ ਤੂੰ, ਛੱਡ ਦੇ ਤੂੰ, ਛੱਡ ਦੇ ਤੂੰ।
ਹੈਂ, ਅੱਜ ਮੰਜੀਆਂ ਵੀ ਧੋ ਦਿੱਤੀਆਂ ਕਿਉਂਕਿ ਮੰਜੀਆਂ ਨੂੰ ਵੀ ਗਰਮੀ ਲੱਗਦੀ। ਆਹ ਮੰਜੀ ਜ਼ਿਆਦਾ ਗੰਦੀ ਹੋਈ ਹੈ।
ਹੂੰ। ਆਂਦੀ।
ਰੁਕ ਜਾ, ਰੁਕ ਜਾ। ਨਹੀਂ, ਮੈਂ ਇਹਨਾਂ ਸੁੱਤੀ ਰਹੀ, ਮੈਂ ਫੜ ਲਿਆ ਕੋਈ।
ਛੱਡ ਦੇ, ਬੁਰਸ਼ ਨਾ ਮਾਰ। ਵੇਖੀ ਪੈਰਾਂ ਨਾਲ ਨਿਕਲਦਾ।
ਬਸ ਕਰੀਏ ਹੁਣ, ਇੱਧਰ ਅੰਦਰ ਨਾ ਚੱਲ ਜੇ ਪਾਣੀ, ਹਨਾ?
ਬਿੱਲੀ ਵਾਲੇ ਅੰਦਰ ਨਾ ਚੱਲ ਜਾ। ਬਿੱਲੀ ਵਾਲੀ ਵਿਚਾਰੀ ਦੇ ਨਾ ਅੰਦਰ ਚੱਲ ਜਾ।
ਹੁਣ ਮੋਟਰਸਾਈਕਲ ਦੀ ਵਾਰੀ ਆ ਗਈ।
ਛੱਡ ਦੇ ਆ, ਮੈਂ ਕਰ ਦਿੰਦਾ। ਛੱਡ ਦੇ, ਕਿਉਂ ਪ੍ਰੈਸ਼ਰ ਬਣਾਉਣ ਡਈ ਆ?
ਚੱਲ ਤੈਨੂੰ ਹੁਣ ਮੋਟਰਸਾਈਕਲ ਦੀ ਵਾਰੀ ਆ ਗਈ।
ਨਾ ਕਰੇ ਬੰਦ। ਓਏ ਕੀ ਆ? ਕੋਨਾ ਬੰਦ।
ਨਾਲੇ ਨਾ ਉੱਥੇ ਨਹਾਵੋ ਤੁਸੀਂ,
ਮੂੰਹ ਸਾਫ਼ ਕਰ ਦੇ ਇਹਨਾਂ ਦਾ।
ਉੱਥੇ ਖੜਨੇ ਪਰਲੇ ਪਾਸੇ ਹੁਣ ਟੱਪਾਂ ਵੱਲ ਮੋਟਰਸਾਈਕਲ, ਹਨਾ? ਚੱਪਲ ਬਾਹਰ।
ਗਮਲੇ ਵੀ ਫੜੀ ਵੇਖ ਲਾ ਕਿੰਨੀ ਸਾਫ਼ ਹੋ ਗਈ ਸੱਚੀ ਹਨਾ।
ਲਾਇਓ। ਰੁਕ ਗਿਆ ਵਿਚਾਰਾ।
ਹੁਣ ਹੁਣ ਬੰਦ ਕਰ ਦੇ ਰੱਖ, ਹੁਣ ਪਾ ਦਾ ਮੋਟਰਸਾਈਕਲ ਜਿਹੜਾ ਹਨਾ। ਆ ਜਾਓ, ਨਾਲੇ ਨਹਾ ਲਿਓ ਤੁਸੀਂ ਵੀ। ਲਓ ਜੀ, ਇੱਧਰ ਮੋਟਰਸਾਈਕਲ ਵੀ ਧੋਤਾ, ਮੰਜੀਆਂ ਵੀ ਧੋਤੀਆਂ ਨੇ ਤੇ ਇਹ ਵੀ ਮੰਜੀ ਸੁੱਕ ਗਈ। ਹੁਣ ਇਹਨੂੰ ਆਪਾਂ ਅੰਦਰ ਕਰ ਦਾਂਗੇ। ਇਹ ਤੇ ਡੇਲੀ ਅੰਦਰ ਹੀ ਰਹਿੰਦੀ ਤੇ ਬਾਹਰ ਕੱਢੀ ਦੀ ਰਾਤ ਵੇਲੇ, ਤੇ ਇਹ ਘੱਟ ਗੰਦੀ, ਉਹ ਜ਼ਿਆਦਾ ਗੰਦੀ ਹੋਈ ਸੀ ਜਿਹੜੀ ਚੌਵੀ ਘੰਟੇ ਬਾਹਰ ਰਹਿੰਦੀ ਆ। ਇਹ ਵੇਖੋ ਫਰਸ਼ ਵੀ ਸੁੱਕਣ ਲੱਗ ਪਿਆ, ਇੱਧਰ ਵੀ ਪਾਣੀ ਹੁਣੇ ਜੀਰ ਲੈਣ ਜਾਣਾ ਤੇ ਸਾਫ਼ ਨਿਕਲ ਗਈਆਂ। ਥੋੜ੍ਹੀ ਥੋੜ੍ਹੀ ਮਿੱਟੀ ਘੱਟਾ ਜੰਮ ਜਾਂਦਾ। ਨਹੀਂ, ਇਹ ਕੀ ਕਰਨ ਦੇ? ਨਹਾਉਂਦੇ ਨਹੀਂ ਪਏ ਹੈਂ? ਕਿੱਥੇ ਗਿਆ ਭਾ? ਕਿੱਥੇ ਗਿਆ? ਇੱਧਰ ਇੱਕ ਕੁਕੜੀ ਬਣਿਆ ਵਾ। ਨਹੀਂ ਲੜਨ ਦੇ ਜੇ, ਨਹਾਉਂਦੇ ਨਹੀਂ ਆ। ਲੈ ਇਹਨਾਂ ਦੀ ਹੋਲੀ ਹੁਣ ਬਸ ਸਟਾਰਟ ਹੀ। ਖੋਤਿਓ ਐ ਮਾਰ ਪੈਣੀ ਤੁਹਾਨੂੰ ਦੋਵਾਂ ਨੂੰ, ਵੇਖ ਲਿਓ।
ਚੱਪਲ ਲਾ ਲਾ, ਤੈਨੂੰ ਡਰ ਲੱਗਦਾ ਮੈਂ ਕਿੱਥੇ ਜਾਵਾਂ।
ਛੇਤੀ ਕਰੋ, ਨਹਾਓ ਨਹਾਓ। ਮੈਂ ਚੱਲੀ ਅੰਦਰ ਉਧਰ ਕੱਪੜੇ ਲਾ ਕੇ ਤੇ ਫਿਰ ਨਹਾਓ। ਵੇ ਏ
ਪਰ ਆਇਆ।
ਮਹਾ ਕਰੈਕ ਮਹਾ ਕਰੈਕ। ਚੱਲ ਤੂੰ ਵੀ ਲਾ ਸ਼ੈਂਪੂ ਸਿਰ ਨੂੰ। ਲੈ
ਓਏ ਹਟ ਜਾ।
ਉੱਥੇ ਨਾ ਹਾਂ ਬਾਥਰੂਮ ਚ ਲੀੜੇ ਲਾ ਕੇ। ਇਹਨਾਂ ਦੀ ਭਾ ਦੀ ਹੋਲੀ ਆ। ਚੱਲ ਗਰਮੀ ਬੜੀ ਓਦਾਂ ਮੌਜ ਮਸਤੀ ਕਰ ਲੈਂਦੇ ਥੋੜੇ ਬਹੁਤੇ। ਭਾ ਨੂੰ ਫੜਾ ਪੈਪ ਫਿਰ। ਐ
ਕੀ ਕੱਢਾਂ?
ਸੱਪ ਕਰਦਾ ਵੇਖੀ। ਕੱਪੜੇ ਲਾਓ ਤੇ ਨਹਾਓ, ਮੁੜ ਕੇ ਫਿਰ ਮੈਂ ਵੀ ਨਹਾ ਕੇ ਕੰਮ ਨਿਬੇੜਾਂ।
ਕੱਲ ਕੱਲ ਵੀ ਤੂੰ ਸਿਰ ਤੇ ਸਾਬਣ ਪਾ ਪਾਇਆ ਸੀ।
ਨਹਾ ਲਓ, ਨਹਾ ਲਓ, ਪਾਓ ਸਿਰ 'ਚ ਪਾਣੀ, ਗਰਮੀ ਬੜੀ ਆ।
ਫਿਰ ਕੀ ਆ ਸ਼ੈਂਪੂ ਆ? ਸ਼ੈਂਪੂ ਮੰਮਾ ਹੈਲਡਰ ਸ਼ੋਲਡਰ ਕੰਪਨੀ ਦੇ ਆ।
ਹੈਲਡਰ ਸ਼ੋਲਡਰ। ਹੂੰ ਭੂਤ ਬਣ ਜਾ ਭੂਤ, ਮੂੰਹ ਨੂੰ ਵੀ ਲਾ ਕੇ। ਆਏ ਹਾਏ ਆਏ ਹਾਏ, ਮੁੱਛਾਂ ਨੂੰ ਵੱਟ ਦੇ। ਚਲ ਓਏ ਹੋਏ।
ਸਾਲਾ ਮਹਾ ਕਿਤੇ ਪੁੱਛਾ। ਕੀ ਕਰਦੇ ਆ? ਮਹਾ ਪੁੱਛਾ।
ਲਓ ਜੀ, ਇਸ ਬਲੌਗ ਦਾ ਕਰਾਂਗੇ ਐਂਡ, ਨੈਕਸਟ ਬਲੌਗ ਲੈ ਕੇ ਫਿਰ ਮਿਲਾਂਗੇ, ਤਬ ਤੱਕ ਵਾਸਤੇ ਓਕੇ ਬਾਏ।